ਚੰਡੀਗੜ੍ਹ ਇੰਜੀਨੀਅਰਿੰਗ ਕਾਲਜ ਅਤੇ C G C Landran ਨੂੰ ਇੱਕ ਨਿਵੇਕਲੀ ਪਹਿਲ ਲਈ ਮੌਕਾ ਦਿੱਤਾ ਗਿਆ ਹੈ, ਜਿਸ ਵਿੱਚ ਸਟਾਰਟਅੱਪਸ ਉਦਯਮੋਤਸਵ ਦੋ ਹਜ਼ਾਰ ਪੱਚੀ ਲਈ ਸਮਾਗਮ ਸੋਲਾਂ ਜਨਵਰੀ ਦੋ ਹਜ਼ਾਰ ਪੱਚੀ ਨੂੰ C G C Landran ਵਿਖੇ ਕਰਵਾਇਆ ਜਾ ਰਿਹਾ ਹੈ। ਅੱਜ ਮੋਹਾਲੀ ਪ੍ਰੈਸ ਕਲੱਬ ਵਿਖੇ ਇੱਕ ਪ੍ਰੈਸ ਕਾਨਫਰੰਸ ਦੌਰਾਨ C G C Landran ਦੇ ਡਾਇਰੈਕਟਰਾਂ ਵੱਲੋਂ ਮੀਡੀਆ ਨੂੰ ਜਾਣਕਾਰੀ ਦਿੰਦਿਆਂ ਦੱਸਿਆ ਕਿ ਇਸ ਸਮਾਰੋਹ ਦੌਰਾਨ ਇਨਵੈਸਟਰਾਂ ਅਤੇ ਸਟਾਰਟਅਪ ਲਈ ਕੰਮ ਕਰਨ ਦਾ ਵਧੀਕ ਮੌਕਾ ਮਿਲੇਗਾ। ਇਸ ਇਵੈਂਟ ਦਾ ਨਾਮ ਉਦਯਮੋਤਸਵ ਦੋ ਹਜ਼ਾਰ ਪੱਚੀ ਰੱਖਿਆ ਗਿਆ ਹੈ, ਜੋ ਇੱਕ ਵਿਲੱਖਣ ਪ੍ਰੋਗਰਾਮ ਹੈ, ਜਿਸ ਵਿੱਚ ਨਿਵੇਕਲੀਆਂ ਖੋਜਾਂ ਕਰਨ ਵਾਲੇ ਵਿਦਿਆਰਥੀਆਂ, ਜਿਹੜੇ ਕਿ ਕਿਸੇ ਸਮੇਂ ਪੈਸਿਆਂ ਦੀ ਘਾਟ ਕਾਰਨ ਤਰੱਕੀ ਦੀ ਰਾਹ ਉੱਤੇ ਤੁਰਨ ਤੋਂ ਵਾਂਝੇ ਰਹਿ ਜਾਂਦੇ ਸੀ ਅਤੇ ਪੈਸਿਆਂ ਦੀ ਥੋੜ ਕਾਰਨ ਉਹਨਾਂ ਦੇ ਪ੍ਰੋਜੈਕਟ ਸਮੇਂ ਤੋਂ ਪਹਿਲਾਂ ਹੀ ਦਮ ਤੋੜ ਦਿੰਦੇ ਸੀ। ਜੋ ਲੋਕ ਇਸ ਸਮਾਜ ਨੂੰ ਆਪਣੀਆਂ ਪਹਿਲ ਕਦਮੀਆਂ ਅਤੇ ਵਿਲੱਖਣ ਖੋਜਾਂ ਕਾਰਨ ਵਧੀਆ ਬਣਾਉਣ ਦਾ ਇੱਛੁਕ ਹਨ, ਇਹ ਪਲੇਟਫਾਰਮ ਉਹਨਾਂ ਲੋਕਾਂ ਲਈ ਸੁਨਹਿਰਾ ਮੌਕਾ ਪ੍ਰਦਾਨ ਕਰੇਗਾ।
ਸਰ, ਸਟਾਰਟਅਪ ਦੀ ਜੇ ਆਪਾਂ ਗੱਲ ਕਰੀਏ, ਬੇਸਿਕਲੀ ਕਿਸੇ ਕੋਲ ਕੋਈ ਇਨੋਵੇਟਿਵ ਆਈਡੀਆ ਹੈਗਾ ਤੇ ਕੋਈ ਉਸ ਨੂੰ ਲਾਂਚ ਕਰਨਾ ਚਾਹੁੰਦਾ ਹੈ, ਆਪਣਾ ਪ੍ਰੋਡਕਟ ਬਣਾ ਕੇ ਵੇਚਣਾ ਚਾਹੁੰਦਾ ਹੈਗਾ ਤੇ ਉਹ ਮਾਰਕੀਟ 'ਚ ਅਵੇਲੇਬਲ ਨਹੀਂ ਹੈਗਾ, ਇਨੋਵੇਟਿਵ ਆਈਡੀਆ ਨੂੰ ਲਾਂਚ ਕਰਨਾ ਹੀ ਇੱਕ ਕੰਪਨੀ ਬਣਾਣੀ ਉਸ ਦੇ ਉਸ ਪ੍ਰੋਡਕਟ ਦੇ ਉੱਪਰ, ਉਸ ਨੂੰ ਆਪਾਂ ਸਟਾਰਟਅਪ ਕਹਿੰਦੇ ਹਾਂ।
ਸਰ, ਕਿਸ ਤਰ੍ਹਾਂ ਤੁਸੀਂ ਇਹਦੇ ਪੈਰਾਮੀਟਰ ਕੀ ਹੈਗੇ ਨੇ ਤੇ ਕਿਸ ਤਰ੍ਹਾਂ ਪਹੁੰਚ ਹੋਵੇਗੀ ਮਾਸਟਰ ਪਰਸਨ ਦੀ ਤੁਹਾਡੇ ਤੱਕ, ਤੁਹਾਡੀ ਇਨੋਵੇਟਿਵ ਫਾਈਂਡ ਆਊਟ innovative?
ਸਰ ਹਾਂ, ਦੇਖੋ ਸਰ, ਇਹਦੇ 'ਚ ਇਨੋਵੇਸ਼ਨ ਜਿਹੜੀ ਹੈਗੀ ਹੈ, ਜਿਵੇਂ ਆਪਾਂ ਕਹਿੰਦੇ ਆ ਕਿ ਆਪਾਂ ਨਵੀਂ ਕੋਈ ਕਾਢ ਕੱਢਤੀ, ਕੁਝ ਨਵਾਂ ਪੈਰਾਮੀਟਰ ਕਰਤਾ, ਜਾਂ ਤਾਂ ਆਪਾਂ ਉਹਦੀ ਕਾਸਟ ਦੇ ਉੱਪਰ ਕੰਮ ਕਰਦੇ ਆ, ਜਾਂ ਆਪਾਂ ਉਸ ਦੀ ਐਫੀਸ਼ੀਐਂਸੀ ਵਧਾਤੀ, ਜਾਂ ਆਪਾਂ ਆਪਾਂ ਕਹੀਏ ਕਿ ਉਸ ਕੰਮ ਨੂੰ ਕਰਨ ਦਾ ਤਰੀਕਾ ਬਹੁਤ ਹੀ ਆਸਾਨ ਲੱਭ ਲਿਆ, ਰਾਈਟ? ਇਹ ਇੱਕ ਤਰ੍ਹਾਂ ਦੀ ਇਨੋਵੇਸ਼ਨਸ ਕਹੀ ਜਾਂਦੀ ਹੈ। ਸੋ ਸਟਾਰਟਅਪ ਨੂੰ ਇਨੀਸ਼ੀਅਲਾਈਜ਼ ਕਰਨ ਲਈ ਇਹ ਦੋ ਤਿੰਨ ਪੈਰਾਮੀਟਰ ਆਪਾਂ ਦੇਖਦੇ ਹਾਂ। ਮੋਰਓਵਰ ਆਪਾਂ ਇਹ ਦੇਖਦੇ ਹਾਂ ਕਿ ਜਿਹੜਾ ਉਹਨਾਂ ਨੇ ਪ੍ਰੋਡਕਟ ਬਣਾਇਆ ਹੈ, ਉਹ ਕਿਆ ਇੰਡਸਟਰੀ 'ਚ ਐਪਲੀਕੇਬਲ ਹੋ ਰਿਹਾ ਹੈ। ਜੇਕਰ ਹੋ ਰਿਹਾ ਹੈ ਤੇ ਉਹ ਉਹਨਾਂ ਨੇ ਉਸ ਪ੍ਰੋਡਕਟ ਨੂੰ ਇੰਡਸਟਰੀਅਲ ਪੁਆਇੰਟ ਆਫ View ਨਾਲ ਬਣਾਇਆ ਹੈਗਾ ਤੇ ਉਸ ਨੂੰ ਲਾਂਚ ਕਰਨਾ ਚਾਹ ਰਹੇ ਨੇ ਮਾਰਕੀਟ 'ਚ ਤੇ ਹਾਲੇ ਹਾਲੇ ਤੱਕ ਹੀ ਉਹ ਹੈ ਨਹੀਂਗਾ, ਉਸ ਨੂੰ ਆਪਾਂ ਇਨਕਿਊਬੇਟ ਕਰਵਾਉਂਦੇ ਆ ਤੇ ਉਹਨੂੰ ਉਹਦੀ ਹੈਲਪ ਕੀਤੀ ਜਾਂਦੀ ਹੈ ਕੰਪਨੀ ਨੂੰ ਲਾਂਚ ਕਰਨ ਵਾਸਤੇ।
ਤੁਹਾਡੇ ਕਿੰਨੇ ਸਟਾਰਟਅਪ ਸਰ ਪਾਰਟਿਸਿਪੇਟ ਕਰ
ਅਹ ਜੇ ਆਪਾਂ A C I C rise association ਦੀ ਗੱਲ ਕਰੀਏ ਤੇ ਉਹਦੇ ਚੋਂ ਦੋ ਸਟਾਰਟਅਪ ਸਾਡੇ ਸਿਲੈਕਟ ਹੋਏ ਨੇ, ਜਿਹੜੇ ਕਿ ਇਹਨਾਂ ਸਤਾਈ ਦੇ ਵਿਚਕਾਰ ਨੇ, ਮਤਲਬ ਸਤਾਈ ਚੋਂ ਹੀ ਦੋ ਸਾਡੇ ਨੇ A C I C rise association C E C Landran ਦੇ।
ਕੋਈ ਸਰ ਸਪੈਸੀਫਿਕ ਫੀਲਡ ਵੀ ਰਹੇਗਾ ਇਹਦਾ?
ਸਰ, ਕੋਈ ਫੀਲਡ ਨਹੀਂ ਹੈਗੀ ਇਹਦੇ ਵਿੱਚ। ਇਨੋਵੇਟਿਵ ਆਈਡੀਆ ਜਿਹਦੇ ਕੋਲ ਹੈਗਾ, ਉਹ ਪ੍ਰੈਜ਼ੈਂਟ ਕਰ ਸਕਦਾ ਹੈਗਾ।
ਹਾਂਜੀ।
ਸਰ ਇਨਵੈਸਟਰ
ਇਹਦੇ 'ਚ ਫਾਰਮਾਸਿਊਟੀਕਲ ਬੈਕਗ੍ਰਾਉਂਡ ਤੋਂ ਵੀ ਹੈ, ਬਾਇਓਟੈਕਨੋਲੋਜੀ ਡਿਪਾਰਟਮੈਂਟ ਤੋਂ ਵੀ ਹੈਗੇ ਨੇ, ਅਹ, ਤੇ ਆਪਾਂ ਜੇ ਗੱਲ ਕਰੀਏ ਇਲੈਕਟ੍ਰੋਨਿਕਸ ਫੀਲਡ ਦੇ ਵੀ ਹੈਗੇ ਨੇ ਸਟਾਰਟਅਪਸ ਤੇ ਮਕੈਨੀਕਲ ਦੇ ਵੀ ਨੇ। ਸੋ ਆਰਟੀਫੀਸ਼ੀਅਲ ਇੰਟੈਲੀਜੈਂਸ ਦਾ ਵੀ ਇੱਕ ਸਟਾਰਟਅਪ ਜਿਹੜਾ ਹੈ ਸਿਲੈਕਟ ਹੋਇਆ ਹੋਇਆ।
ਸਰ, ਇਨਵੈਸਟਰਸ ਦੀ ਗੱਲ ਕਰੀਏ, ਕਿੰਨੇ ਕੋਈ ਇਨਵੈਸਟਰਸ ਆ ਰਹੇ ਨੇ ਕਿ ਅਹ, ਕਿੱਥੋਂ ਕਿੱਥੋਂ ਆ ਰਹੇ ਨੇ?
ਜੀ। ਸਰ, ਸੱਤ ਇਨਵੈਸਟਰਸ ਜਿਹੜੇ ਨੇ A I C T E ਨੇ ਸਕਰੂਟ ਕਰਕੇ ਸਾਡੇ ਕੋਲ ਭੇਜੇ ਸੀਗੇ। ਦੋ ਸਾਡੇ ਕੋਲ ਸਾਡੇ ਵੱਲੋਂ ਸੀਗੇ ਜਿਹੜੇ, ਉਹ ਵੀ ਆ ਰਹੇ ਨੇ। ਟੋਟਲ ਨੌਂ ਸਟਾਰਟਅਪਸ ਨੇ ਜਿਹੜੇ ਕਿ, ਹਾਂ ਸੌਰੀ, ਨੌਂ ਇਨਵੈਸਟਰਸ ਨੇ ਤੇ ਜਿਹੜੇ ਕਿ ਸਮ ਫਰੋਮ, ਜੇ ਮੈਂ ਗੱਲ ਕਰਾਂ ਕੰਪਨੀਆਂ ਦੀ ਤਾਂ ਵਿਬਗਿਅਰ ਸੋਲੂਸ਼ਨਸ ਹੈਗੀ ਹੈ, then ਸੈਕ ਇੰਡੀਆ ਹੈਗੀ ਹੈ, ਟਾਈ ਚੰਡੀਗੜ੍ਹ ਤੋਂ ਨੇ, ਪੰਜਾਬ ਐਂਜਲਸ ਨੈਟਵਰਕ ਹੈਗਾ ਹੈ, ਚੰਡੀਗੜ੍ਹ ਐਂਜਲਸ ਨੈਟਵਰਕ ਹੈਗਾ ਹੈ। So these kind of companies, software solutions ਹੈਗੀ ਹੈ। ਸੋ ਇਹ ਕੰਪਨੀਆਂ ਤੋਂ ਇਨਵੈਸਟਰਸ ਜਿਹੜੇ ਹੈਗੇ ਨੇ ਆ ਰਹੇ ਨੇ।